जाएगा।
बच्चा बच्चा भीम का,
बाबा साहिब की टीम का।
बच्चा बच्चा भीम का,
बाबा साहिब की टीम का।
Neeru Bajwa ਨੂੰ ਗ੍ਰਿਫਤਾਰ ਕਰੋ।
गिरफ्तार करो, गिरफ्तार करो।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ punjab ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ।
ਅੱਜ ਜਿਹੜਾ ਧਰਨਾ ਲਾਇਆ ਗਿਆ, ਕੀ ਹੈ?
ਦੇਖੋ ਜੀ, ਇਹ ਜਿਹੜਾ ਤੁਸੀਂ ਪਿਛਲੇ ਕੁਝ ਮਹੀਨਾ ਪਹਿਲੇ ਵੀ ਦੇਖਿਆ ਕਿ ਇੱਕ ਬੂਹੇ ਬਾਰੀਆਂ ਪਿਕਚਰ ਆਈ ਸੀ, ਜਿਹਦੇ ਵਿੱਚ ਮੂਲ ਨਿਵਾਸੀ ਸਮਾਜ ਦੀ ਧੀਆਂ ਨੂੰ ਗਲਤ ਦਿਖਾਇਆ ਗਿਆ ਸੀ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਦਿਖਾਇਆ ਗਿਆ ਸੀ। ਉਹ ਵੀ ਤੁਹਾਨੂੰ ਪਤਾ ਕਿ ਸਾਡੇ ਮੋਰਚੇ ਵੱਲੋਂ ਤੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਭੁੱਖ ਹੜਤਾਲ ਰੱਖ ਕੇ ਬੜੀ ਹੀ ਮੁਸ਼ਕਲ ਦੇ ਨਾਲ ਜਿਹੜਾ ਪਰਚਾ ਦਰਜ ਕਰਵਾਇਆ ਗਿਆ ਸੀ। ਪਰ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਮਿਲਦੇ ਵੀ ਰਹੇ। ਉਸ ਤੋਂ ਬਾਅਦ ਵੀ ਇਹ ਕਿਹਾ ਕਿ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਜਾਵੇ। ਕਹਿੰਦੇ ਜੀ ਉਹਨੇ ਹਾਈ ਕੋਰਟ 'ਚ ਕੁਐਸ਼ਿੰਗ ਪਾਈ ਆ। ਦੇਖੋ ਜੀ, ਹਾਈ ਕੋਰਟ 'ਚ ਅਗਰ ਕੁਐਸ਼ਿੰਗ ਉਹਨੇ ਪਾਈ ਆ, ਉਹਦੇ ਨਾਲ ਉਹਦੀ ਗ੍ਰਿਫਤਾਰੀ ਤੇ ਕੋਈ ਸਟੇ ਨਹੀਂ ਲੱਗ ਜਾਂਦਾ। ਹਾਈ ਕੋਰਟ ਦਾ ਇੱਕ ਨੋਟਿਸ ਵੀ ਹੈ, ਇੱਕ ਆਰਡਰ ਵੀ ਜਾਰੀ ਹੋਇਆ ਆ ਕਿ ਅਗਰ ਤੁਹਾਨੂੰ ਇਹ ਗਲਤ ਲੱਗਦੀ ਆ ਜਾਂ ਕੋਈ ਵੀ ਉਹਦੇ ਵਿੱਚ ਕੋਈ ਵੀ ਅਧਿਕਾਰੀ ਤੁਹਾਨੂੰ ਗਲਤ ਲੱਗਦਾ ਆ, ਤੁਸੀਂ ਉਹਨੂੰ ਨਾਮਜ਼ਦ ਕਰਕੇ 3 ਦਿਨ ਦਾ ਨੋਟਿਸ ਦੇ ਕੇ ਉਹਨੂੰ ਗ੍ਰਿਫਤਾਰ ਕਰ ਸਕਦੇ ਜੇ। ਪਰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਇਹਨੂੰ ਗ੍ਰਿਫਤਾਰ ਕਰਦਾ ਪਿਆ? ਦੇਖੋ, ਸਾਡੇ ਸਮਾਜ ਦੇ ਗੁਰਵਿੰਦਰ ਸਿੰਘ ਰੰਗਰੇਟਾ ਜੀ, ਉਹਨੇ ਸਾਨੂੰ ਨਹੀਂ ਪਤਾ ਕਿ ਉਹਨੇ ਫੇਸਬੁੱਕ ਤੇ ਗਲਤ ਕਮੈਂਟ ਕੀਤਾ ਜਾਂ ਨਹੀਂ ਕੀਤਾ, ਉਹ ਇੱਕ ਸਾਈਬਰ ਕ੍ਰਾਈਮ ਦਾ ਵਿਸ਼ੇ ਬਣਦਾ ਸੀ, ਪਰ ਉਹ 'ਤੇ ਬਿਨਾਂ ਇਨਵੈਸਟੀਗੇਸ਼ਨ ਕੀਤੇ ਉਹ 'ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਸੁੱਟ ਦਿੱਤਾ ਗਿਆ। ਫਿਰ ਦੇਖੋ, ਇੱਕ ਹੋਰ ਮੁੱਦਾ ਆ, ਭਗਵਾਨ ਵਾਲਮੀਕੀ ਅੰਬੇਡਕਰ ਭਵਨ ਦੀ ਜਿਹੜੀ ਗ੍ਰਾਂਟ ਆ, ਜਿਸ ਦੇ ਕੋਰ ਆਪਣੇ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਜਗਦੀਸ਼ ਕੁਮਾਰ ਜੱਗੂ ਜੀ, ਘੱਟੋ ਘੱਟ ਵੀ 5 ਜਾਂ 6 ਵਾਰੀ ADC ਸਾਹਿਬ ਨਾਲ ਮੀਟਿੰਗ ਹੋ ਚੁੱਕੀ ਆ। ਉਹਦੇ ਵਿੱਚ ਜੱਗੂ ਪ੍ਰਧਾਨ ਜੀ ਨੇ ਸਾਰਾ ਦੱਸਿਆ ਕਿ ਇਹ ਚੀਜ਼ਾਂ ਪਹਿਲਾਂ ਬਣੀਆਂ ਸੀ, ਇਹ ਗ੍ਰਾਂਟ ਦਾ ਜਿਹੜਾ ਘਪਲਾ ਕੀਤਾ ਗਿਆ, ਉਸ ਤੇ ਵੀ ਕੋਈ ਗੌਰ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਮੰਦਰ ਕਮੇਟੀ ਆ ਭਗਵਾਨ ਵਾਲਮੀਕੀ ਮਹਾ ਵਾਲਮੀਕੀ ਯੂਥ ਵੈਲਫੇਅਰ ਸਭਾ 2001 ਦੀ ਬਣੀ ਹੋਈ ਆ ਤੇ ਗਲਤ ਤਰੀਕੇ ਨਾਲ ਕਿਸੇ ਆਦਮੀ ਨੇ ਸੰਸਥਾ ਬਣਾ ਕੇ ਉੱਥੋਂ ਗ੍ਰਾਂਟ ਲਿੱਤੀ, ਔਰ ਤੇ ਕੋਈ ਐਕਸ਼ਨ ਨਹੀਂ। ਤੇ ਫਿਰ ਰਹਿ ਕੀ ਜਾਂਦਾ ਸਾਡੇ ਕੋਲ? ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਧਿਕਾਰ ਆਰਟੀਕਲ 19, ਜਿਹਦੇ ਵਿੱਚ ਅੱਜ ਧਾਰਮਿਕ ਸਮਾਜਿਕ ਜਥੇਬੰਦੀਆਂ ਬੈਠੀਆਂ ਆ ਤੇ ਜਿੰਨੀ ਦੇਰ ਤੱਕ ਬੂਹੇ ਬਾਰੀਆਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤੇ ਹੁਣ ਪੁਲਿਸ ਪ੍ਰਸ਼ਾਸਨ ਬਹੁਤ ਸਾਡੇ ਦਬਾਅ ਬਣਾਉਣਾ, ਇਹੀ ਦਬਾਅ ਤੁਸੀਂ ਉੱਤੇ ਬੂਹੇ ਬਾਰੀਆਂ ਫਿਲਮ ਵਾਲੇ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਨੂੰ ਫੜੋ।
ਸਮਝਦੇ ਕਿ ਕਾਰਨ ਕੀ ਸਮੇਂ ਤੇ ਪਹਿਲੋਂ ਵੀ ਜਦੋਂ ਪਰਚਾ ਕਰਾਉਣਾ ਸੀਗਾ, ਉਦੋਂ ਵੀ ਲਗਾਤਾਰ ਸੰਘਰਸ਼ ਕਰਨਾ ਪਿਆ, ਹੁਣ ਗ੍ਰਿਫਤਾਰੀ ਲਈ ਫੇਰ ਸੰਘਰਸ਼ ਤੇ ਬਹਿਣਾ ਪੈਂਦਾ, ਕਾਰਨ
ਦੇਖੋ ਜੀ, ਇਹ ਮੂਲ ਨਿਵਾਸੀ ਸਮਾਜ ਦੀ ਨਾ ਇਹ ਕਹਿੰਦੇ ਕਿ ਉਹ ਸਿਸਟਮ ਦੇਖਦੇ ਆ ਕਿ ਕਦੋਂ ਜਾਗਣਗੇ, ਪਰ ਤੁਹਾਨੂੰ ਪਤਾ ਫਿਰ ਜਦੋਂ ਸਮਾਜ ਜਾਗਦਾ ਆ ਤੇ ਗੋਡੀਆਂ ਵੀ ਲਵਾਉਂਦਾ ਆ। ਉਦੋਂ ਵੀ ਗੋਡੀਆਂ ਲਵਾਈਆਂ ਸੀ ਤੇ ਹੁਣ ਵੀ ਗੋਡੀਆਂ। ਹੁਣ ਸਾਨੂੰ ਹਵਾਲਾ ਇਹੀ ਦੇਈ ਜਾ ਰਹੇ ਪੁਲਿਸ ਪ੍ਰਸ਼ਾਸਨ, ਹਾਈ ਕੋਰਟ 'ਚ ਚੱਲਦਾ ਪਿਆ। ਹਾਈ ਕੋਰਟ 'ਚ ਲੋਕੀ ਫਿਰ ਕਤਲ ਕਰਕੇ ਕੁਆਸ਼ਿੰਗ ਦੀ ਰਿਟ ਪਾ ਦਿਆ ਕਰਨਗੇ ਤੇ ਫਿਰ ਫੜਿਆ ਨਾ ਕਰੋ ਕਿਸੇ ਨੂੰ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਮਜਬੂਰਨ ਕਰਕੇ ਅੱਜ ਹੀ ਪੈਣਾ ਪਿਆ।
ਮਜਬੂਰਨ ਹੁਣ ਵੀ ਆਪਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਉਹਨੂੰ ਨਾਮਜ਼ਦ ਕਰੋ। ਜਦੋਂ ਹਾਈ ਕੋਰਟ ਕਹਿ ਰਹੀ ਆ ਕਿ ਇਹਦਾ ਨਾਮਜ਼ਦ ਕਰਕੇ ਇਹਨੂੰ 3 ਦਿਨ ਦਾ ਨੋਟਿਸ ਦੇ ਕੇ, ਚਲੋ ਉਹਦੀ ਵੀ ਕੋਈ ਸ਼ੂਟਿੰਗ ਵਗੈਰਾ ਦਾ ਸਿਸਟਮ ਹੋ ਸਕਦਾ ਵਾ, ਉਹਨੇ ਟਾਈਮਿੰਗ ਜਾਂ ਕਿਸੇ ਨਾਲ, ਤੁਹਾਨੂੰ ਪਤਾ ਇਹਨਾਂ ਦੇ ਵੀ ਕੰਟਰੈਕਟ ਹੁੰਦੇ ਆ, ਤੇ ਚਲੋ ਉਸ ਤਰੀਕੇ ਦੇ ਨਾਲ ਮਤਲਬ ਕਿ ਕੋਰਟ ਨੇ ਕਿਹਾ ਹੈਗਾ ਕਿ ਇਹਨੂੰ 3 ਦਿਨ ਦਾ ਪਹਿਲਾਂ ਨੋਟਿਸ ਦੇ ਦਿੱਤਾ, ਪਰ ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਤੇ ਕਰੇ ਸਰ।
ਕਾਫੀ ਟਾਈਮ ਹੋ ਗਿਆ ਜੀ ਗ੍ਰਿਫਤਾਰੀ ਨਾ ਹੋਣ ਦਾ ਕਾਰਨ ਕੀ?
ਦੇਖੋ ਜੀ, ਐਸਸੀ ਐਸਟੀ ਐਕਟ ਦੇ ਜਿਹੜੇ ਪਰਚੇ ਦਰਜ ਹੁੰਦੇ ਆ, ਜਿਹੜੇ ਵੀ ਇਨਵੈਸਟੀਗੇਸ਼ਨ ਗਜ਼ਟਿਡ ਅਫਸਰ ਜਿਹੜੇ ਵੀ ਹੁੰਦੇ ਆ, ਅਗਰ ਉਹਨਾਂ ਨੂੰ ਪਾਇਆ, ਮਤਲਬ ਕਿ ਉਹਨਾਂ ਨੇ ਪਰਚਾ ਦਰਜ ਕਰ ਦਿੱਤਾ ਆ, ਉਹਨਾਂ ਨੂੰ ਕਿਸੇ ਕੋਲੋਂ ਵੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਜੀ। ਇਹ ਲਾਅ ਦੇ ਮੁਤਾਬਿਕ ਆ, ਉਹਨਾਂ ਨੂੰ ਕੋਈ ਕਿਸੇ ਦੀ ਵੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਗ੍ਰਿਫਤਾਰੀ ਕਰਨ ਵਾਸਤੇ। ਪਰ ਇਹ ਕੋਈ ਵੀ ਜਿਹੜੇ ਸਾਡੇ ਗੁਰਵਿੰਦਰ ਜੀ ਹੈ, ਇਹ ਕੋਈ ਵੀ ਗ੍ਰਿਫਤਾਰੀ ਨਹੀਂ ਕਰਦੇ ਪਏ। ਤੇ ਬਾਅਦ ਵਿੱਚ ਇਹ ਹੈ ਕਿ ਦੇਖੋ, ਅੱਜ ਅੰਮ੍ਰਿਤਸਰ ਦੇ ਵਿੱਚ ਆਵਾਜ਼ ਫੇਰ ਚੁੱਕੀ ਆ। ਉਦੋਂ ਵੀ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚੋਂ ਹੀ ਬੂਹੇ ਬਾਰੀਆਂ ਦੀ ਜਿਹੜੀ ਬੰਦ ਕਰਵਾਉਣ ਦੀ ਜਿਹੜੀ ਪਿਕਚਰ ਸੀ, ਉਹਦੀ ਆਵਾਜ਼ ਚੁੱਕੀ ਗਈ ਸੀ ਤੇ ਪੂਰੇ punjab ਵਿੱਚ ਫੈਲੀ ਸੀ। ਪਰ ਮੈਂ ਕਹਿੰਦਾ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਕਿ ਆਪਣਾ ਕੰਮ ਜਿਹੜਾ ਕਿ ਸਹੀ ਤਰੀਕੇ ਨਾਲ ਕਰੋ। ਅੱਜ ਹੀ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਗ੍ਰਿਫਤਾਰੀਆਂ। ਦੇਖੋ, ਪਿਛਲੇ ਸਮੇਂ ਵਿੱਚ ਰਾਣਾ ਜੰਗ ਬਹਾਦਰ ਨੂੰ ਵੀ ਬੜੀ ਮੁਸ਼ਕਲ ਨਾਲ ਸਮਾਜ ਨੇ ਸੰਘਰਸ਼ ਕੀਤਾ ਸੀ ਤੇ ਗ੍ਰਿਫਤਾਰ ਕਰਾਇਆ ਗਿਆ ਸੀ। ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੀ ਇੱਥੋਂ ਦੀ ਆਵਾਜ਼ ਆ ਜਲੰਧਰ, ਲੁਧਿਆਣੇ, ਚੰਡੀਗੜ੍ਹ, ਹੋਰ ਸਮਾਜ punjab ਦੇ ਵਿੱਚ ਜਾਵੇ, ਜਿਸ ਨਾਲ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤੇ ਇਸ ਕਰਕੇ ਅੰਮ੍ਰਿਤਸਰ ਦਾ ਕੰਮ ਆ ਪੁਲਿਸ ਪ੍ਰਸ਼ਾਸਨ ਦਾ, ਉਹ ਆਪਣਾ ਕੰਮ ਬਖੂਬੀ ਕਰੇ, ਉਹਨਾਂ ਨੂੰ ਨਾਮਜ਼ਦ ਕਰੇ।
ਹੁਣ ਧਰਨਾ ਕਿੰਨਾ ਚਿਰ ਤੱਕ ਰਹੇਗਾ?
ਦੇਖੋ ਜੀ, ਜਿਸ ਤਰ੍ਹਾਂ ਸਮਾਜਿਕ ਧਾਰਮਿਕ ਜਥੇਬੰਦੀਆਂ ਆਈਆਂ ਹੋਈਆਂ ਵਾ, ਇਹ ਜੋ ਇਹਨਾਂ ਦਾ ਡਿਸੀਜਨ ਹੋਏਗਾ, ਪਰ ਸਾਡਾ ਜਿਹੜਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਹੈ, ਆਲ ਇੰਡੀਆ ਸ਼ਡਿਊਲ ਕਾਸਟ ਫਾਊਂਡੇਸ਼ਨ ਤੋਂ ਜਗਦੀਸ਼ ਕੁਮਾਰ ਜੱਗੂ ਜੀ, ਸੁਮਿਤ ਕਾਲੀ ਜੀ, ਸੋਨੂ ਜੀ, ਰਾਹੁਲ ਮਲਿਕ ਜੀ।
ਜੀ, ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਲਗਾਤਾਰ ਮੀਟਿੰਗ ਹੋ ਰਹੀ ਹੈ, ਕੀ ਕਾਰਨ, ਕੀ ਕਹਿੰਦੇ ਪਏ?
ਦੇਖੋ ਜੀ, ਉਹ ਕਹੀ ਜਾਂਦੇ ਕਿ ਜਿਹੜਾ ਜੱਗੂ ਪ੍ਰਧਾਨ ਜੀ ਵਾਲਾ ਮਸਲਾ ਉਹ ਸਿਵਲ ਪ੍ਰਸ਼ਾਸਨ, ਪਰ ਸਿਵਲ ਪ੍ਰਸ਼ਾਸਨ ਏਡੀਸੀ ਸਾਹਿਬ ਕੋ ਗਏ, ਕਹਿੰਦੇ ਜੀ ਮੈਂ ਵਾਲਮੀਕੀ ਸਮਾਜ ਦੀ ਸੰਸਥਾਵਾਂ ਨੂੰ ਨਹੀਂ ਜਾਣਦਾ। ਤੇ ਅਸੀਂ ਹੁਣ ਉਹਨੂੰ ਵੀ ਜਾਣੂ ਕਰਾਵਾਂਗੇ ਕਿ ਵਾਲਮੀਕੀ ਸਮਾਜ ਕੀ ਹੈ। ਤੇ ਅਸੀਂ ਇਹੀ ਬੇਨਤੀ ਕਰਦੇ, ਜਿਸ ਤਰ੍ਹਾਂ ਕਿ ਅੱਗੇ ਧਰਨਾ ਚੱਲਦਾ ਰਿਹਾ ਸੀ, ਇਹ ਅਣਮਿੱਥੇ ਸਮੇਂ ਲਈ ਗੱਦੇ ਆ ਗਏ ਆ, ਸ਼ਾਮ ਤੱਕ ਟੈਂਟ ਵੀ ਲੱਗ ਜਾਏਗਾ ਤੇ ਮਨੂਵਾਦੀਆਂ ਦਾ ਜਿਹੜਾ ਧੌਣ ਚ ਕਿੱਲਾ ਆ, ਚਾਹੇ ਪੁਲਿਸ ਪ੍ਰਸ਼ਾਸਨ ਦੇ ਵੀ ਧੌਣ ਚ ਕਿੱਲਾ, ਉਹ ਵੀ ਕੱਢਾਂਗੇ ਆਪਾਂ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਆ। ਮੈਂ ਮਹਿਲਾ ਵਿੰਗ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ punjab ਪ੍ਰਧਾਨ। ਜਿੱਦਾਂ ਕਿ 4 ਮਹੀਨੇ ਤੋਂ ਪਹਿਲਾਂ ਮੈਨੂੰ ਬਹੁਤ ਸੰਘਰਸ਼ ਕਰਨਾ ਪਿਆ, ਨਾਲ ਸਾਡੇ ਸੰਤ ਸਮਾਜ ਜੀ ਨੇ ਮੇਰਾ ਸਾਥ ਦਿੱਤਾ ਕਿ ਮੈਨੂੰ ਇਸ ਸੰਘਰਸ਼ ਕਰਨ ਤੋਂ ਬਾਅਦ ਵਿੱਚ ਪਰਚਾ ਦਰਜ ਹੋਇਆ ਸੀ ਕਿ ਇੱਕ neeru bajwa ਤੇ ਫਿਲਮ ਸੀਗੀ ਬੂਹੇ ਬਾਰੀਆਂ, ਪਰ ਉਹਨੇ ਮਨੂਵਾਦੀ ਦਰਵਾਜ਼ੇ ਖੋਲੇ ਸੀਗੇ। ਇਹ ਪ੍ਰਸ਼ਾਸਨ ਨੇ ਆਪਣਾ ਮਨੂਵਾਦ ਦਾ ਕਿੱਲਾ ਜਿਹੜਾ ਸਾਨੂੰ ਦਿਖਾਇਆ ਵਾ, ਸਾਡੇ ਸੰਵਿਧਾਨ ਦੀ ਆਰਟੀਕਲ 19 ਨੂੰ ਨਹੀਂ ਮੰਨਦੇ ਹੋਏ ਸਾਨੂੰ ਬਾਰ-ਬਾਰ ਨਜ਼ਰਬੰਦ ਕਰਦੇ ਆ। ਮੈਂ ਪ੍ਰਸ਼ਾਸਨ ਦੇ ਅੱਗੇ ਬਾਰ-ਬਾਰ ਅਪੀਲਾਂ ਕਰਦੀ ਸੀਗੀ, ਜੇ ਅਗਰ ਉਹਦੇ ਤੇ ਐਸੀ ਐਕਟ ਦਾ ਪਰਚਾ ਕੀਤਾ ਆ ਤੇ ਉਹਨੂੰ ਗ੍ਰਿਫਤਾਰੀ ਵੀ ਪਾਈ ਜਾਵੇ, ਪਰ ਸਾਡੇ ਡਿਪਟੀ ਸਾਹਿਬ ਇਹੀ ਕਹਿੰਦੇ ਆ ਸਾਨੂੰ ਕਿ ਉਹ 8 ਲੱਖ ਦਾ ਵਕੀਲ ਕਰਦੀ ਹੈ। ਇਹਦਾ ਮਤਲਬ ਆ ਕਿ ਕੋਈ ਅਮੀਰ ਗਰੀਬ ਨੂੰ ਮਾਰ ਕੇ ਤੇ ਉਹ ਆਪਣੀ ਫਿਰ ਦੁਬਾਰਾ ਹਾਈ ਕੋਰਟ ਦੇ ਵਿੱਚ ਪਾ ਦੇਵੇਗਾ ਕਿ ਉਦੋਂ ਇਹਨੂੰ ਇਨਸਾਫ ਨਹੀਂ ਦਿੱਤਾ ਜਾਊਗਾ। ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੀ ਹਾਂ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਇੱਟ ਦਾ ਜਵਾਬ ਅਸੀਂ ਪ੍ਰਸ਼ਾਸਨ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਦੇਵਾਂਗੇ। ਜਿੰਨਾ ਤੱਕ neeru bajwa ਨੂੰ ਸਲਾਖਾਂ ਤੱਕ ਨਹੀਂ ਪਹੁੰਚਾਉਂਦੇ, ਉਹਨਾਂ ਤੱਕ ਮੈਂ ਅਣਮਿੱਥੇ ਸਮੇਂ ਲਈ ਬੈਠਾਂਗੀ ਭੁੱਖ ਹੜਤਾਲ ਤੇ।
ਜੀ, ਕਾਰਨ ਕੀ ਸਮੇਂ ਤੇ ਪਹਿਲੋਂ ਵੀ ਕਦੋਂ ਪਰਚਾ ਕਰਾਉਣਾ ਸੀ, ਪਹਿਲੋਂ ਵੀ ਭੁੱਖ ਹੜਤਾਲ ਤੇ ਬਹਿਣਾ ਪਿਆ, ਹੁਣ ਵੀ ਮੰਗ ਮੰਗਾਉਣ ਵਾਸਤੇ ਫੇਰ ਭੁੱਖ ਹੜਤਾਲ ਤੇ ਬਹਿਣਾ ਪਿਆ।
ਸਰ, ਮਨੂਵਾਦੀ ਸੋਚ ਰੱਖਦੀ ਹੈ ਪ੍ਰਸ਼ਾਸਨ ਤਾਂ। ਜਦੋਂ ਅਸੀਂ ਕਿਸੇ SHO ਨੂੰ ਫੋਨ ਵੀ ਕਰ ਦਈਏ ਜੈ ਵਾਲਮੀਕੀ ਕਹੀਏ, ਪਹਿਲੀ ਗੱਲ ਉਹਨਾਂ ਦੀ ਆਵਾਜ਼ ਨਹੀਂ ਨਿਕਲਦੀ। ਦੂਜੀ ਗੱਲ ਇਹ ਕਿ ਉਹਨਾਂ 'ਚ ਮਨੂਵਾਦੀ ਭਰ ਚੁੱਕਾ ਵਾ ਤੇ ਉਹਨਾਂ ਤੇ ਪੋਲੀਟੀਕਲ ਦਬਾਅ ਜ਼ਿਆਦਾ ਵਾ, ਕਿਉਂਕਿ ਭਗਵੰਤ ਮਾਨ ਨਾਚੇ ਦੀ ਸਰਕਾਰ ਦੀ ਸੀਗੀ ਤੇ ਉਹ ਵੀ neeru bajwa ਵੀ ਇੱਕ ਨੱਚਣ ਵਾਲੀ ਆ ਤੇ ਨੱਚਣ ਵਾਲੀ ਦੀ ਸਰਕਾਰ ਦੀ ਆ, ਤੇ ਤੁਹਾਨੂੰ ਵੀ ਪਤਾ ਵਾ ਕਿ ਉਹ ਪੋਲੀਟੀਕਲ ਦਬਾਅ ਤਾਂ ਹੁੰਦਾ ਹੀ ਆ। ਇੱਕ ਨੱਚਣ ਵਾਲਿਆਂ ਨੂੰ ਅਸੀਂ ਦਿਖਾਣਾ ਚਾਹੁੰਦੇ ਆ ਕਿ ਗੁਰੂਆਂ ਦੀ ਧਰਤੀ ਦੇ ਉੱਤੇ ਕਿਸੇ ਦੇ ਟਿੱਪਣੀ ਕਰਕੇ ਜਾਣਾ ਕਿੱਧਰ ਨੂੰ ਆ ਤੂੰ, ਤੇ ਆਪਾਂ ਚੇਤਾਵਨੀ ਦਿੰਨੇ ਆ ਕਿ ਜਿੰਨਾ ਤੱਕ ਉੱਤੇ ਅਰੈਸਟ ਨਹੀਂ ਪੈਂਦੀ ਉਹਨਾਂ ਤੱਕ ਮੈਂ ਇੱਥੇ ਹੀ ਬੈਠੀ ਆ। ਪਰ ਜੇ ਅਗਰ ਮੈਨੂੰ ਕੁਝ ਹੁੰਦਾ ਤੇ ਪੁਲਿਸ ਪ੍ਰਸ਼ਾਸਨ ਤੇ ਭਗਵੰਤ ਮਾਨ ਦੀ ਸਰਕਾਰ ਹੋਏਗੀ।
ਹੁਣ ਲਗਾਤਾਰ ਪੁਲਿਸ ਪ੍ਰਸ਼ਾਸਨ ਤੁਹਾਡੇ ਸੰਪਰਕ 'ਚ ਆ ਰਹੀ ਹੈ, ਕੀ ਕਹਿ ਕੇ ਰਹੇ?
ਸਰ, ਇਹੀ ਕਹਿੰਦੇ ਪਏ ਆ ਜੀ, ਦੇਖੋ ਜੀ ਉਹਨੇ ਹਾਈ ਕੋਰਟ ਪਾਇਆ ਹੋਇਆ ਵਾ, ਉਹਨੇ ਹਾਈ ਕੋਰਟ ਦੇ ਵਿੱਚ ਆਪਣੀ ਮੰਗ ਰੱਖੀ ਹੈ, ਤੇ ਫਿਰ ਪ੍ਰਸ਼ਾਸਨ ਨੇ ਪਰਚਾ ਗਲਤ ਕੀਤਾ ਉਹਦੇ ਉੱਤੇ। ਜੇ ਤੁਸੀਂ ਆਪਣੀ ਕਿਉਂ ਨਹੀਂ ਉੱਤੇ ਦਿੰਦੇ ਜਾ ਕੇ ਸਪਾਈਆਂ ਕਿ ਅਸੀਂ ਪਰਚਾ ਜੋ ਕਿ ਉਹਦੇ ਬਣਦਾ ਦਿਨ, ਜੋ ਉਹਨੇ ਗਲਤੀ ਕੀਤੀ ਉਹਦੀ ਸਜ਼ਾ ਉਹਨੂੰ ਦੇਵਾਂਗੇ।
ਸਮਝ ਜੀ, ਕਾਰਨ ਕੀ ਸਮਝਦੇ, 4 ਮਹੀਨੇ ਤੋਂ ਲਗਾਤਾਰ ਕੋਈ ਅਰੈਸਟ ਨਹੀਂ ਹੋਈ?
ਪਰ ਸਰ, ਮੈਨੂੰ ਤਾਂ ਲੱਗਦਾ ਪ੍ਰਸ਼ਾਸਨ ਵਿਕ ਚੁੱਕੀ ਆ ਤੇ ਉਹੀ ਸੋਚਦੇ ਪਏ ਸੀਗੇ ਕਿ ਸਿਮਰਨ ਵੀ ਵਿਕੂਗੀ। ਸਿਮਰਨ ਪਰ ਇੰਨੀ ਵਿਕਣ ਵਾਲੀ ਨਹੀਂ ਆ ਸਮਾਜ ਦੇ ਵਿੱਚੋਂ ਕਿ ਕੋਈ ਵਿਕ ਕੇ ਆਪਣੇ ਸਮਾਜ ਨੂੰ ਵਿਕਾਊ ਸਮਝਦੇ ਆ। ਮੈਂ ਇਹਨਾਂ ਨੂੰ ਸਜ਼ਾ ਹੀ ਦਿਵਾਵਾਂਗੀ ਅਗਰ ਜੇ ਕੋਈ ਦੋਸ਼ੀ ਪਾਇਆ ਜਾਂਦਾ। ਜੇ ਅਗਰ ਸਾਡੇ ਉੱਤੇ ਹੁਣ ਸੰਵਿਧਾਨ ਦਾ ਹੱਕ ਖੋਹਦੇ ਆ ਤੇ ਮੈਂ ਇਹਨਾਂ ਨੂੰ ਵੀ ਆਰਟੀਕਲ 19 ਦੇ ਅਧਾਨ ਦੇ ਵਿੱਚ ਜਿੱਦਾਂ ਸਾਨੂੰ ਬਾਰ-ਬਾਰ ਟੌਰਚਰ ਕਰਦੇ ਆ, ਤੇ ਮੈਂ ਇਹਨਾਂ ਨੂੰ ਕੋਰਟ ਦੇ ਰਾਹੀਂ ਲੈ ਕੇ ਜਾਊਂਗੀ, ਜੋ ਬਾਬਾ ਸਾਹਿਬ ਦਾ ਹੱਕ ਇਹ ਖੋਹ ਨਹੀਂ ਸਕਦੇ ਸਾਡੇ ਕੋਲੋਂ।
ਹੁਣ ਧਰਨਾ ਕਿੰਨੇ ਚਿਰ ਤੱਕ ਲੱਗੇ?
ਸਰ, ਅਣਮਿੱਥੇ ਸਮੇਂ ਵਾਸਤੇ। ਅਗਰ ਮੈਨੂੰ ਕੁਝ ਹੁੰਦਾ ਵਾ, ਮੇਰੀ ਟੀਮ ਨੂੰ ਕੁਝ ਹੁੰਦਾ, ਤੇ ਪੁਲਿਸ ਪ੍ਰਸ਼ਾਸਨ ਤੇ ਭਗਵੰਤ ਮਾਨ ਜ਼ਿੰਮੇਵਾਰ।